ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਵੱਡੇ ਭਾਗ ਅੰਮ੍ਰਿਤ ਵੇਲੇ ਜਾਗ ਕੇ ਸਤਿਗੁਰਾਂ ਦੇ ਪਵਿੱਤਰ ਦਰ ਦੇ ਉੱਤੇ ਹਾਜ਼ਰੀਆਂ ਲਵਾ ਰਹੇ ਹਾਂ। ਜਿੰਨੇ ਸਰੀਰ ਆਪਾਂ ਜੁੜ ਬੈਠੇ ਹਾਂ, ਗੁਰੂ ਸ਼ਬਦ ਦੇ ਵਿਚਾਰ ਦੇ ਵਿੱਚ ਮਨ ਨੂੰ ਜੋੜਨਾ ਕਰੀਏ ਜੀ। ਸਾਵਣ ਮਹੀਨੇ ਦੀ ਸੰਗਰਾਂਦ ਹੈ ਜੀ। ਸੋ ਸਾਵਣ ਮਹੀਨੇ ਦੀ ਸੰਗਰਾਂਦ ਦੀਆਂ ਸਾਰੇ ਦੀ ਸਾਰੇ ਨਗਰ ਦੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਅਕਾਲ ਪੁਰਖ ਵਾਹਿਗੁਰੂ ਸਾਰੇ ਨਗਰ ਦੇ ਵਿੱਚ ਮੇਲ ਜੋਲ ਇਤਫਾਕ ਇਸੇ ਤਰ੍ਹਾਂ ਬਖਸ਼ ਕੇ ਰੱਖੇ, ਆਪਣੇ ਚਰਨਾਂ ਦੀ ਪ੍ਰੀਤ ਬਖਸ਼ਿਸ਼ ਕਰਨ ਸਤਿਗੁਰ ਸੱਚੇ ਪਾਤਸ਼ਾਹ। ਆਓ ਜੀ, ਲੜੀਵਾਰ ਵਿਆਖਿਆ ਜੋ ਸੁਖਮਨੀ ਸਾਹਿਬ ਦੇ ਚੱਲ ਰਹੀ ਹੈ। ਕੱਲ੍ਹ ਆਪਾਂ ਜੋ ਪੰਜਵੀਂ ਅਸ਼ਟਪਦੀ ਦੇ ਪਹਿਲੇ ਪਦ ਦੀ ਵਿਚਾਰ ਕੀਤੀ ਸੀ ਜੀ। ਆਓ ਜੀ, ਅੱਜ ਦੂਜੀ ਦੂਜੇ ਪਦ ਦੀ ਆਪਾਂ ਵਿਚਾਰ ਕਰਨੀ ਹੈ। ਅਗਣਤ ਸ਼ਾਹ ਆਪਣੀ ਦੇ ਰਾਸ, ਖਾਤ ਪੀਤ ਵਰਤੈ ਅਣਦ ਉਲਾਸ। ਆਪਣੀ ਅਮਾਨ ਕਛ ਬਹੁ ਸਾਲੇ, ਅਗਿਆਨੀ ਮਨ ਰੋਸ ਕਰੇ। ਆਪਣੀ ਪਰਤੀਤ ਆਪ ਹੀ ਖੋਵੈ, ਬਹੁ ਰੋਸ ਕਾ ਵਿਸ਼ਵਾਸ ਨ ਹੋਵੈ। ਜਿਸ ਕੀ ਬਸਤ ਤਿਸ ਆਗੈ ਰਾਖੈ, ਪ੍ਰਭ ਕੀ ਆਗਿਆ ਮਾਨੈ ਮਾਥੈ। ਉਸ ਤੇ ਚੌਕਣ ਕਰੈ ਨਿਹਾਲ। ਨਾਨਕ ਸਾਹਿਬ ਸਦਾ ਦਿਆਲ। ਇਹ ਹੈ ਜੀ ਦੂਜਾ ਪਦ। ਕਹਿੰਦੇ ਅਕਾਲ ਪੁਰਖ ਵਾਹਿਗੁਰੂ ਅਗਣਤ ਸ਼ਾਹ ਆਪਣੀ ਦੇ ਰਾਸ। ਅਗਣਤ ਦਾ ਅਰਥ ਹੁੰਦਾ ਜੀ ਬੇਅੰਤ, ਦੀ ਗਿਣਤੀ ਤੋਂ ਬਾਹਰ। ਸ਼ਾਹ ਦਾ ਅਰਥ ਹੁੰਦਾ ਜੀ ਅਕਾਲ ਪੁਰਖ ਵਾਹਿਗੁਰੂ ਜੋ ਸਾਰਿਆਂ ਦਾ ਮਾਲਕ ਹੈ, ਸ਼ਾਹ ਅਕਾਲ, ਸਾਰਿਆਂ ਨੂੰ ਦੇਣ ਵਾਲਾ ਮਾਲਕ। ਤੇ ਰਾਸ ਦਾ ਅਰਥ ਹੁੰਦਾ ਜੀ ਪੂੰਜੀ। ਕਹਿੰਦੇ ਵੀ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਅਗਣਤ ਸ਼ਾਹ ਆਪਣੀ ਦੇ ਰਾਸ, ਉਹ ਮਾਲਕ ਬੜਾ ਬੇਅੰਤ ਹੈ ਤੇ ਪੂੰਜੀ ਸਾਰਿਆਂ ਨੂੰ ਦਿੰਦਾ ਹੈ ਜੀ। ਉਹ ਇਹ ਨਹੀਂ ਵੇਖਦਾ ਵੀ ਇਹ ਭਾਈ ਅਮੀਰ ਹੈ, ਇਹਨੂੰ ਬਾਹਲੀ ਦੇ ਦਿਆਂ, ਇਹ ਗਰੀਬ ਹੈ, ਇਹਨੂੰ ਘੱਟ ਦੇ ਦਿਆਂ ਮੈਂ। ਨਹੀਂ, ਉਹ ਅਕਾਲ ਪੁਰਖ ਵਾਹਿਗੁਰੂ ਸਭ ਨੂੰ ਦਿੰਦਾ ਹੈ ਭਾਈ, ਸਭ ਨੂੰ ਦੇਣ ਵਾਲਾ ਹੈ।
ਖਾਤ ਪੀਤ ਵਰਤੈ ਆਨੰਦ ਉਲਾਸ। ਕਹਿੰਦੇ ਵੀ ਜੀਵ ਖਾਂਦਾ ਪੀਂਦਾ ਵਰਤਦਾ, ਖੁਸ਼ੀਆਂ ਦਾ ਆਨੰਦ ਮਾਣਦਾ, ਆਨੰਦ ਆਨੰਦ ਉਲਾਸ। ਆਪਣੀ ਅਮਾਨ ਕਛ ਬਹੁ ਸਾਹ ਲੇ। ਉਹ ਮਾਲਕ ਆਪਣੀ ਅਮਾਨਤ ਵਿੱਚੋਂ, ਕਹਿੰਦੇ ਗੁਰੂ ਜੀ ਕਹਿੰਦੇ ਅਗਣ ਆਪਣੀ ਅਮਾਨ ਕਛ ਬਹੁ ਸਾਹ ਲੇ, ਅਮਾਨਤ ਵਿੱਚੋਂ ਕੁਝ ਲੈ ਲਵੇ। ਗੁਰੂ ਜੀ ਕਹਿੰਦੇ ਉਹ ਮਾਲਕ ਅਕਾਲ ਪੁਰਖ ਵਾਹਿਗੁਰੂ ਆਪ ਹੀ ਦਿੰਦਾ ਜੀ ਸਭ ਨੂੰ, ਦੇਣਹਾਰ ਮਾਲਕ। ਅਗਿਆਨੀ ਮਨ ਰੋਸ ਧਰੇ। ਕਹਿੰਦੇ ਫਿਰ ਜਿਹੜਾ ਅਗਿਆਨਤਾ ਵਾਲਾ ਮਨ ਹੁੰਦਾ ਗਾ, ਜਿਹਦੇ ਅੰਦਰ ਅਗਿਆਨਤਾ ਵਸੀ ਹੁੰਦੀ ਹੈ, ਉਹ ਮਨ ਗੁੱਸਾ ਕਰਦਾ ਗਾ ਵੀ ਮਾਲਕ ਜੀ ਤੂੰ ਇਹਨੂੰ ਬਾਹਲਾ ਦਿੱਤਾ, ਵੈਰ ਵਿਰੋਧ ਤਾਂ ਆਪਾਂ ਕਰਦੇ ਹਾਂ ਜੀ ਘਰਾਂ ਵਿੱਚ ਰਹਿਣ ਵਾਲੇ ਆਪਾਂ, ਵੀ ਮਾਲਕ ਨੇ ਕਿਸੇ ਨੂੰ ਨੌਕਰੀ ਦੇਤੀ ਤੇ ਕਈ ਤਾਂ ਫਿਰ ਨੌਕਰੀ ਸੁਣਾਈ ਜਾਣਗੇ, ਲੈ ਤੈਨੂੰ ਮਾ ਪਰਮਾਤਮਾ ਨੇ ਨੌਕਰੀ ਦੇਤੀ ਹੈ, ਤੇਰੇ ਤਾਂ ਬੱਚੇ ਵਧੀਆ ਗਏ, ਤੇਰੇ ਤਾਂ ਇਹ, ਤੇਰੇ ਤਾਂ ਆਹ। ਐਵੇਂ ਮੰਨ ਲਓ ਵੀ ਕੋਈ ਮੰਨ ਲਓ ਚਾ- ਚਾਰ ਭਰਾ ਹੈ, ਚਾਰਾਂ ਭਰਾਵਾਂ ਚੋਂ ਇੱਕ ਨੂੰ ਨੌਕਰੀ ਮਿਲ ਗਈ ਤੇ ਉਹ ਐਵੇਂ ਸੁਣਾਈ ਜਾਣਗੇ ਜੀ। ਅਗਿਆਨਤਾ ਵਿੱਚ ਗੁਰੂ ਜੀ ਕਹਿੰਦੇ ਮਨ ਰੋਸ ਕਰਦਾ। ਕਹਿੰਦੇ ਨਹੀਂ ਨਹੀਂ ਭਾਈ, ਪ੍ਰਮਾਤਮਾ ਸਭ ਨੂੰ ਦੇਣ ਵਾਲਾ ਗਾ। ਕਿਸੇ ਨੇ ਮਿਹਨਤ ਕੀਤੀ, ਆਪਣੀ ਮਿਹਨਤ ਦਾ ਮੁੱਲ ਪ੍ਰਮਾਤਮਾ ਦਿੰਦਾ ਜੀ। ਮਿਹਨਤ ਦਾ ਮੁੱਲ ਨਹੀਂ ਰੱਖਦਾ ਅਕਾਲ ਪੁਰਖ ਵਾਹਿਗੁਰੂ। ਇੱਕ ਤਿਲ ਮਾਤਰ ਵੀ, ਇੱਕ ਤਿਲ ਨਹੀਂ ਭੰਨਣਾ ਘਾਲੇ। ਕਹਿੰਦੇ ਪ੍ਰਮਾਤਮਾ ਕਿਸੇ ਦੀ ਇੱਕ ਤਿਲ ਮਾਤਰ ਵੀ, ਕਹਿੰਦੇ ਜਿਹਨੇ ਕਮਾਈ ਕੀਤੀ ਹੈ ਨਾ, ਅਜਾਈਂ ਨਹੀਂ ਆਉਣ ਦਿੰਦਾ ਤਿਲ ਮਾਤਰ ਵੀ। ਤੇ ਜਿਹਨੇ ਤਾਂ ਕੋਈ ਵੱਡੀ ਕਮਾਈ ਕੀਤੀ ਤਾਂ ਵੱਖਰੀ ਗੱਲ ਹੈ ਜੀ। ਤਿਲ ਮਾਤਰ ਵੀ ਕਹਿੰਦੇ ਥੋੜ੍ਹੀ ਜਿਹੀ ਵੀ ਕੋਈ ਚੰਗੇ ਪਾਸੇ ਕੋਈ ਚੰਗੀ ਸੁਰਤ ਰੱਖੀ ਹੈ ਤਾਂ ਉਹਨੂੰ ਫਲ ਚੰਗਾ ਮਿਲਦਾ ਗਾ। ਤੇ ਸਾਰਾ ਦਿਨ ਪਿਆਰਿਓ ਆਪਾਂ ਬੁਰਾ ਚਿਤਵਣਾ ਗਾ ਤੇ ਫਿਰ ਫਲ ਭਾਲਦੇ ਆ ਚੰਗੇ ਪਾਸੇ, ਬੁਰਾ ਚਿਤਵਣਾ ਗਾ, ਬੁਰਾ ਬੋਲਣਾ ਗਾ, ਬੁਰਾ ਸਭ ਕੁਛ ਬੁਰਾ ਗਾ, ਤੇ ਭਾਲਦੇ ਹਾਂ ਅਸੀਂ ਚੰਗੇ ਕੰਮ ਫਲ ਦੀ, ਫਲ ਸਾਨੂੰ ਚੰਗਾ ਪ੍ਰਾਪਤ ਹੋਵੇ। ਗੁਰੂ ਜੀ ਕਹਿੰਦੇ ਉਹ ਪ੍ਰਮਾਤਮਾ ਭਾਈ ਸਭ ਨੂੰ ਦੇਣ ਵਾਲਾ ਗਾ। ਅਗਿਆਨੀ ਅਗਿਆਨੀ ਮਨ ਰੋਸ ਕਰੇ, ਆਪਣੀ ਪ੍ਰਤੀਤ ਆਪ ਹੀ ਖੋਵੈ। ਕਹਿੰਦੇ ਫਿਰ ਉਹ ਆਪਣੀ ਪ੍ਰਤੀਤ ਆਪ ਹੀ ਗਵਾ ਲੈਂਦੇ ਜੀ। ਜਿਹੜਾ ਮਨੁੱਖ ਵੀ ਕਹਿੰਦੇ ਵੀ ਬੇਪ੍ਰਤੀਤਾ ਹੋ ਜਾਏ ਨਾ, ਮੰਨ ਲਓ ਵੀ ਇੱਕ ਵਾਰੀ ਕਿਸੇ ਦੇ ਮਨੋਂ ਲਹਿ ਜੇ ਘਰ ਦੇ ਵਿੱਚ ਹੀ, ਮੰਨ ਲਓ ਵੀ ਚਾਰ ਭਰਾ ਹੈ, ਪੰਜ ਭਰਾ ਆ ਗਏ, ਤੇ ਇੱਕ ਬੰਦਾ ਵਿੱਚੋਂ ਬੜਾ ਮਾੜਾ ਗਾ, ਵੀ ਮਾੜੀ ਸੋਚਣੀ, ਮਾੜੇ ਦਾ ਅਰਥ ਇਹ ਹੈ ਜੀ ਉਹਦਾ ਜੀਵਨ ਦੇ ਵਿੱਚ ਆਚਰਣ ਮਾੜਾ ਹੋ ਗਿਆ, ਜੀਵਨ ਮਾੜਾ ਹੋ ਗਿਆ, ਸੋਚੀ ਸੋਚਣੀ, ਵੇਖਣੀ, ਬੋਲਣੀ, ਚੱਲਣੀ ਸਭ ਕੁਛ ਮਾੜਾ ਹੋ ਗਿਆ। ਫਿਰ ਕੀ ਹੁੰਦਾ ਗਾ? ਕਹਿੰਦੇ ਵੀ ਉਹ ਇੰਨੀ ਪ੍ਰਤੀਤ ਘਰ ਦੇ ਵੀ ਪ੍ਰਤੀਤ ਕਰਨੋਂ ਹਟ ਜਾਂਦੇ ਹੁੰਦੇ। ਜੇ ਉਹ ਸੱਚੀ ਗੱਲ ਵੀ ਆਖੀ ਜਾਊ ਨਾ, ਫਿਰ ਵੀ ਉਹਦੇ ਉਹਦੀ ਗੱਲ ਦੇ ਉੱਤੇ ਭਰੋਸਾ ਨਹੀਂ ਕਰਦੇ।
ਇਹ ਹੁੰਦੀ ਹੈ ਜੀ ਬੰਦਾ ਬੇਪਰਤੀਤਾ ਹੋ ਗਿਆ। ਆਪਾਂ ਕਹਿ ਦਿੰਦੇ ਹਾਂ, ਤੇ ਗੁਰੂ ਸਾਹਿਬ ਜੀ ਨੇ ਵੀ ਕਿਹਾ, ਫਿਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ, ਜਬ ਇਹ ਗਹਿ ਵਿਪਰਨ ਕੀ ਰੀਤ ਮੈਂ ਨਾ ਕਰੂੰ ਇਨਕੀ ਪ੍ਰਤੀਤ। ਜਦੋਂ ਕਹਿੰਦੇ ਖਾਲਸਾ ਮੇਰਾ ਵਿਪਰਨੀਆਂ ਰੀਤਾਂ ਤੇ ਆ ਗਿਆ ਨਾ, ਵਿਪਰਨੀਆਂ ਰੀਤਾਂ ਤੇ ਚੱਲਣ ਲੱਗ ਗਿਆ, ਕਹਿੰਦੇ ਮੈਂ ਇਹਨਾਂ ਦੀ ਪ੍ਰਤੀਤ ਹੀ ਕਰਨੀ ਛੱਡ ਦੂੰਗਾ, ਪ੍ਰਤੀਤ ਨਹੀਂ ਮੈਨੂੰ ਉਹਨਾਂ ਤੇ ਵੀ ਤਾਂ ਮੇਰੇ ਖਾਲਸਾ, ਉਹੀ ਖਾਲਸਾ ਮੇਰਾ ਆ ਜਿਹੜਾ ਗਲਤ ਕੰਮਾਂ ਕੰਮ ਕਰਦਾ ਫਿਰਦਾ ਗਾ, ਮੈਂ ਇਹਨੂੰ ਮੈਨੂੰ ਖਾਲਸਾ ਬਣਾਇਆ ਸੀਗਾ। ਸੋ ਆਪਾਂ ਭਾਈ ਆਪਦੇ ਜੀਵਨ ਵੱਲ ਝਾਤ ਮਾਰ ਕੇ ਵੇਖਣੀ ਹੈ ਵੀ ਕਦੇ ਅਸੀਂ ਤਾਂ ਨਹੀਂ ਵਿਪਰਨੀਆਂ ਰੀਤਾਂ ਤੇ ਚੱਲੇ ਹੋਏ। ਅੱਜ ਖਾਲਸਾ ਕਹਿਣ ਕਹਿਣ ਨੂੰ ਖਾਲਸਾ ਰਹਿ ਗਿਆ ਬਸ, ਤੇ ਗੁਰੂ ਦੀ ਕੋਈ ਰਹਿਤ ਮਰਿਆਦਾ ਨਹੀਂ ਅੰਦਰ, ਕੋਈ ਸਿੱਖਿਆ ਨਹੀਂ ਗੁਰੂ ਦੀ, ਕਹਿਣ ਮਾਤਰ ਹੀ ਆ ਵੀ ਖਾਲਸਾ ਗਾ। ਖਾਲਸੇ ਵਾਲੇ ਗੁਣ ਹੈ ਨਹੀਂ ਗੇ ਅੰਦਰ ਹਜੇ, ਤੇ ਜਿੱਦੇ ਗੁਣ ਆ ਗਏ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਭਰੋਸਾ ਕਰਨਗੇ। ਕਹਿੰਦੇ ਵੀ ਜਿਹੜਾ ਫਿਰ ਰਹਿਤਵਾਨ ਸੋਈ ਸਿੰਘ ਮੇਰਾ, ਉਹ ਸਾਹਿਬ ਮੈਂ ਉਸ ਕਾ ਚੇਰਾ। ਕਹਿੰਦੇ ਵੀ ਮੇਰਾ ਚਿਹਰਾ ਮੈਂ ਆਪ ਦਾ ਦੇ ਦੇਣਾ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ। ਸੋ ਗੁਰੂ ਜੀ ਕਹਿੰਦੇ ਆਪਣੀ ਪ੍ਰਤੀਤ ਆਪ ਹੀ ਖੋਵੈ, ਬਹੁਰ ਉਸ ਦਾ ਵਿਸ਼ਵਾਸ ਨਾ ਹੋਵੈ। ਫਿਰ ਉਹਦੇ ਤੇ ਕੋਈ ਭਰੋਸਾ ਵੀ ਨਹੀਂ ਹੁੰਦਾ। ਗੁਰੂ ਜੀ ਕਹਿੰਦੇ ਵੀ ਇਹ ਬੰਦੇ ਨੇ ਵੀ ਚੰਗਾ ਕੰਮ ਕਰੂ ਕਿ ਨਾ ਕਰੂ, ਵੀ ਇੰਨੀ ਪ੍ਰਤੀਤ ਆਪਦੀ ਖਤਮ ਕਰ ਦਿੰਦਾ ਹੈ। ਬਹੁਰ ਉਸ ਕਾ ਵਿਸ਼ਵਾਸ ਨਾ ਹੋਵੈ। ਜੇ ਕਿਤੇ ਕਹਿੰਦੇ ਵੀ ਉਹਨੂੰ ਆਪਾਂ ਕਹਿ ਦਈਏ ਨਾ ਵੀ ਮੈਂ ਤਾਂ ਚੰਗਾ ਬਣ ਗਿਆ, ਨਸ਼ੇ ਵਾਲੇ ਬੰਦੇ ਆ, ਵੇਖਦੇ ਆ ਨਾ ਆਪਾਂ ਜਿੰਨਾ ਮਰਜ਼ੀ ਕਹੀਏ ਨਾ ਅਸੀਂ ਛੱਡਤਾ ਜੀ ਨਸ਼ਾ, ਅਸੀਂ ਛੱਡਤਾ ਜੀ, ਆਪਾਂ ਪ੍ਰਤੀਤ ਨਹੀਂ ਕਰਦੇ, ਘਰ ਦੇ ਵੀ ਪ੍ਰਤੀਤ ਨਹੀਂ ਕਰਦੇ ਛੇਤੀ ਕਿਤੇ ਵੀ ਇਹਨਾਂ ਨੇ ਨਸ਼ਾ ਨਹੀਂ ਛੱਡਿਆ ਜਾਂ ਨਹੀਂ ਛੱਡਿਆ। ਇਹ ਤਾਂ ਆਪਦੇ ਮਨ ਨੂੰ ਵੇਖੋ ਭਾਈ ਵੀ ਅਸੀਂ ਕੀ ਕਰਦੇ ਫਿਰਦੇ ਹਾਂ, ਕਿੱਥੇ ਜੇ ਮਨ ਦੀ ਸਟੇਜ ਖੜੀ ਹੈ, ਆਪਦੀ ਪ੍ਰਤੀਤ ਨਾ ਹੋਵੋ ਸੰਸਾਰ ਦੇ ਵਿੱਚ। ਪਹਿਲੇ ਸੁਚੇਤ ਹੋ ਜਾਓ ਭਾਈ, ਮਾੜੇ ਕੰਮ ਕਰੋ ਨਾ। ਐਸਾ ਕੰਮ ਮੂਲੇ ਨਾ ਕੀਚੈ ਜਤੰਤ ਪਛੋਤਾਈ। ਇਹੋ ਜਿਹਾ ਕੰਮ ਕਹਿੰਦੇ ਮੂਲ ਤੋਂ ਨਾ ਕਰੀ ਜਿਹੜਾ ਕੰਮ ਕਰਕੇ ਤੈਨੂੰ ਮੁੜ ਕੇ ਪਛਤਾਉਣਾ ਪਵੇ ਮਨਾ ਮੇਰਿਆ। ਸੋ ਐਸੇ ਕੰਮ ਜ਼ਿੰਦਗੀ ਵਿੱਚ ਨਹੀਂ ਕਰਨੇ। ਜਿਸ ਕੀ ਵਸਤ ਤਿਸ ਆਗੈ ਰਾਖੈ, ਜਿਹਦੀ ਵਸਤੂ ਆ ਕਹਿੰਦੇ ਉਸ ਦੇ ਅੱਗੇ ਰੱਖ ਦਈਏ ਫਿਰ ਭਾਈ, ਜਿਹਨੇ ਦਿੱਤੀ ਹੈ ਪਰਮਾਤਮਾ ਨੇ, ਪਰਮਾਤਮਾ ਦਿੰਦਾ ਜੀ, ਉਹਨੂੰ ਅਰਪਣ ਕਰ ਦਿਓ ਆਪਾਂ। ਅਰਪਣ ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਪਾਈਐ। ਅਸੀਂ ਤਾਂ ਭਾਈ ਗੁਰੂ ਨੂੰ ਹੋਰ ਤਾਂ ਸਾਰਾ ਕੁਝ ਦੇਣ ਦੀ ਕੋਸ਼ਿਸ਼ ਕਰਦੇ ਹਾਂ, ਗੁਰੂ ਕਹਿੰਦਾ ਨਾ ਭਾਈ ਮੈਨੂੰ ਤਾਂ ਆਪਣਾ ਤਨ ਤੇ ਮਨ ਤੇ ਧਨ ਦੇ ਦੇ। ਵੈਸੇ ਤਾਂ ਅਸੀਂ ਤਿੰਨਾਂ ਵਿੱਚੋਂ ਕੋਈ ਵੀ ਨਹੀਂ ਦਿੱਤਾ ਗੁਰੂ ਨੂੰ ਜੀ, ਨਾ ਅਸੀਂ ਗੁਰੂ ਨੂੰ ਤਨ ਦਿੱਤਾ। ਤਨ ਦੇ ਨਾਲ ਤਾਂ ਸ਼ਰਾਬਾਂ ਪੀਂਦੇ ਫਿਰਦੇ ਹਾਂ, ਦਿੱਤਾ ਤਨ ਗੁਰੂ ਨੂੰ? ਝਾਤ ਮਾਰ ਕੇ ਵੇਖਿਓ ਜੀ ਆਪਣੇ ਅੰਦਰ, ਤਨ ਆਪਣੇ ਗੁਰੂ ਨੂੰ ਦਿੱਤਾ ਨਹੀਂ ਦਿੱਤਾ ਹਜੇ। ਤਨ ਤਾਂ ਸ਼ਰਾਬਾਂ ਪੀਂਦਾ ਫਿਰਦਾ, ਗਲਤ ਕੰਮ ਕਰਦਾ ਫਿਰਦਾ ਤਨ। ਮਨ ਦੇਤਾ ਗੁਰੂ ਨੂੰ? ਨਾ, ਮਨ ਵਿੱਚ ਤਾਂ ਬੁਰੀ ਚਿਤਵਨੀ ਚੱਲੀ ਜਾਂਦੀ ਹੈ। ਕਦੋਂ ਦਿੱਤਾ ਮਨ ਨੂੰ? ਨਹੀਂ ਦਿੱਤਾ ਮਨ ਗੁਰੂ। ਧਨ ਦੇਤਾ ਗੁਰੂ ਨੂੰ? ਹਾਂ, ਧਨ ਥੋੜ੍ਹਾ ਥੋੜ੍ਹਾ ਦਿੰਦੇ ਆ ਗੁਰੂ ਨੂੰ, ਕਰਦੇ ਹਾਂ ਕੋਸ਼ਿਸ਼ ਦਸਵੰਧ ਕੱਢਣ ਦੀ ਆਪਾਂ ਸਾਰੇ ਕਰਦੇ ਹਾਂ, ਪਰ ਧਨ ਵੀ ਪੂਰਾ ਨਹੀਂ ਦਿੰਦੇ ਅਸੀਂ।
ਧਨ ਨਹੀਂ ਪੂਰਾ ਦਿੱਤਾ ਜਾਂਦਾ ਸਾਥੋਂ ਜੀ। ਸੋ ਇਸ ਪਾਸੇ ਨਹੀਂ ਜਾਣਾ। ਧਨ ਹੈ ਜਿਹੜਾ, ਨਾ ਅਸੀਂ ਧਨ ਦਿੱਤਾ ਗੁਰੂ ਨੂੰ, ਨਾ ਮਨ ਨਾ ਤਨ। ਪਰ ਗੁਰੂ ਕਹਿੰਦਾ ਤਿੰਨੇ ਦੇ ਭਾਈ, ਗੱਲ ਫੇਰ ਬਣਨੀ ਹੈ। ਤਿੰਨਾਂ ਵਿੱਚੋਂ ਇੱਕ ਵੀ ਆਪਦੇ ਕੋਲ ਨਹੀਂ ਰੱਖਣਾ। ਤਨ ਮਨ ਧਨ ਸਭ ਸੌਂਪ ਗੁਰ ਕੋ, ਗੁਰੂ ਨੂੰ ਸੌਂਪ। ਤੇ ਜਿਹੜਾ ਧਨ ਗੁਰੂ ਨੂੰ ਸੌਂਪ ਦਿੰਦੇ ਨੇ ਨਾ ਪਿਆਰਿਓ, ਉਹ ਧਨ ਇੰਨਾ ਮੰਨ ਲਓ ਵੀ ਭਲਾ ਕਰਦਾ ਸੰਸਾਰ ਦਾ, ਛੱਡ ਹੀ ਗੱਲਾਂ ਦਿਓ। ਤੇ ਜਿਹੜਾ ਤਾਂ ਜਿਹੜਾ ਧਨ ਗੁਰੂ ਨੂੰ ਨਹੀਂ ਦਿੱਤਾ, ਉਹ ਗੰਦੇ ਗੀਤਾਂ ਦੇ ਵਿੱਚ, ਖਾੜਿਆਂ ਦੇ ਵਿੱਚ ਦਸ ਦਸ ਲੱਖ ਰੁਪਈਆ ਇੱਕ ਖਾੜੇ ਦੇ ਵਿੱਚ ਲਾ ਦਿੰਦੇ ਆ। ਲੋਕ ਕਰੋੜਾਂ ਰੁਪਈਆ ਆਪਣੇ ਬੱਚਿਆਂ ਦੇ ਵਿਆਹਾਂ ਦੇ ਵਿੱਚ ਖਾੜੇ ਸੱਦ ਲੈਂਦੇ ਆ, ਦਸ ਦਸ ਲੱਖ ਰੁਪਈਆ ਗਾਉਣ ਵਾਲੇ ਲੈ ਜਾਂਦੇ ਆ। ਤੇ ਇੱਥੇ ਗ੍ਰੰਥੀ ਸਿੰਘ ਨੂੰ ਇਕੱਤੀ ਸੌ ਰੁਪਈਆ ਦੇਣ ਦੇ ਮਾਰੇ ਉੱਥੇ ਹੱਥ ਚੁੱਕੇ ਜਾਂਦੇ, ਬਾਹਲਾ ਕਰਤਾ ਗ੍ਰੰਥੀ ਸਿੰਘ ਦਾ ਯਾਰ ਇਕੱਤੀ ਸੌ ਰੁਪਈਆ, ਵਾਹ ਵੀ ਵਾਹ। ਕਿਉਂ? ਗੰਦ ਦਾ ਲੋਕ ਮੁੱਲ ਪਾਉਂਦੇ ਆ ਜੀ, ਗੰਦ ਦਾ ਮੁੱਲ ਮੁੱਲ ਪਾਤਾ ਲੋਕਾਂ ਨੇ, ਗੰਦ ਦਾ ਪਾਉਂਦੇ ਆ ਜੀ, ਕਿਉਂਕਿ ਮਨ ਨੂੰ ਚੰਗਾ ਲੱਗਦਾ ਹੈਗਾ। ਤੇ ਜਿਹੜੀ ਚੀਜ਼ ਮਨ ਨੂੰ ਚੰਗੀ ਲੱਗਦੀ ਆ ਉਹਦਾ ਮੁੱਲ ਪਾਉਂਦਾ ਜੀ ਮਨ ਚੰਦਰਾ। ਤੇ ਜਿਹਦਾ ਕੋਈ ਮੁੱਲ ਹੀ ਨਹੀਂ ਗਾ, ਸਾਈਂ ਨਾਮ ਅਮੋਲ ਕੀਮ ਨਾ ਕੋਈ ਜਾਣਦੋ, ਜਿੰਨਾ ਭਾਗ ਮਥਾਹੜੇ ਸੇ ਨਾਨਕ ਹਰ ਰੰਗ ਮਾਣਦੋ। ਸੋ ਗੁਰੂ ਜੀ ਕਹਿੰਦੇ ਜਿਸ ਕੀ ਬਾਤ ਸੇ ਆਗਿਆ ਰਾਖੈ, ਪ੍ਰਭ ਕੀ ਆਗਿਆ ਮਾਨੈ ਮਾਥੈ। ਪ੍ਰਭੂ ਦੀ ਆਗਿਆ ਕਹਿੰਦੇ ਹੁਣ ਸਿਰ ਮੱਥੇ ਮੰਨ ਭਾਈ, ਜੋ ਕੁਛ ਪਰਮਾਤਮਾ ਕਰਦਾ ਠੀਕ ਹੈ। ਉਸ ਤੇ ਚੌਗਣ ਕਰੈ ਨਿਹਾਲ, ਮਾਲਕ ਉਸ ਨੂੰ ਚਾਰ ਗੁਣਾ ਨਿਹਾਲ ਕਰ ਦਿੰਦਾ, ਚਾਰ ਗੁਣਾ। ਉਸ ਤੇ ਚੌਗਣ ਕਰੈ ਨਿਹਾਲ। ਜਿਹੜੇ ਉਹਦੀ ਰਜ਼ਾ ਵਿੱਚ ਚੱਲਦੇ ਆ ਨਾ, ਉਹਦੇ ਆਂਤਰਿਕ ਖੁਸ਼ੀ ਮਿਲਦੀ ਹੈ ਪਿਆਰੋ, ਜਿਹੜੀ ਖੁਸ਼ੀ ਨੂੰ ਬਿਆਨ ਕਰਨਾ ਵੀ ਔਖਾ ਗਾ। ਕਈ ਕਹਿੰਦੇ ਮਾਲਕ ਦੀ ਰਜ਼ਾ ਵਿੱਚ ਚੱਲ ਕੇ ਕੀ ਮਿਲਦਾ ਹੈ? ਮਾਲਕ ਦੀ ਰਜ਼ਾ ਵਿੱਚ ਚੱਲ ਕੇ ਪਿਆਰਿਓ ਪਰਮਾਤਮਾ ਦੀ ਖੁਸ਼ੀ ਮਿਲਦੀ ਹੈ, ਗੁਰੂ ਦੀ ਖੁਸ਼ੀ ਮਿਲਦੀ ਹੈ। ਤੇ ਜਿਹਦੇ ਉੱਤੇ ਗੁਰੂ ਦੀ ਖੁਸ਼ੀ ਆ ਜਾਂਦੀ ਹੈ। ਭਾਈ ਮੰਝ ਨੂੰ ਜਿਨ੍ਹਾਂ ਨੇ ਸਾਖੀ ਸੁਣੀ ਹੈ ਭਾਈ ਮੰਝ ਦੀ, ਜਦੋਂ ਭਾਈ ਮੰਝ ਨੂੰ ਇੱਕ ਗੱਲ ਆਖੀ ਸੀ ਨਾ ਵੀ ਭਾਈ ਮੰਝ, ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਆਖਿਆ ਵੀ ਤੈਨੂੰ ਕਹਿੰਦੇ ਵੀ ਲੰਗਰ ਦੇ ਵਿੱਚੋਂ ਪ੍ਰਸ਼ਾਦਾ ਨਹੀਂ ਛਕਣਾ। ਗੁਰੂ ਸਾਹਿਬ ਜੀ ਨੇ, ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਇਹ ਗੱਲ ਆਖੀ ਹੈ ਵੀ ਭਾਈ ਮੰਝ ਨੂੰ ਲੰਗਰ ਵਿੱਚੋਂ ਪ੍ਰਸ਼ਾਦਾ ਨਹੀਂ ਛਕਾਉਣਾਗਾ, ਪੰਗਤ ਵਿੱਚੋਂ ਉਠਾਤਾ ਸੀਗਾ। ਤੇ ਆਪਣੇ ਵਰਗੇ ਤਾਂ ਗੁਰੂ ਸਾਹਿਬ ਜੀ ਦੇ ਗਲ ਪੈ ਜਾਂਦੇ ਜਾ ਕੇ, ਜੇ ਕਿਤੇ ਆਪਾਂ ਨੂੰ ਉਠਾਇਆ ਹੁੰਦਾ ਪੰਗਤ ਵਿੱਚੋਂ, ਕੋਈ ਬਾਂਹ ਫੜ ਕੇ ਆਪਾਂ ਨੂੰ ਉਠਾ ਦਿੰਦਾ। ਮੰਨ ਲਓ ਕੋਈ ਅੱਜ ਉਠਾ ਦੇ ਗੁਰਦੁਆਰਾ ਸਾਹਿਬ ਤੂੰ ਵੀ ਭਾਈ ਤੈਨੂੰ ਲੰਗਰ ਨਹੀਂ ਮਿਲਣਾ। ਪਰ ਭਾਈ ਮੰਝ ਨੂੰ ਜਦੋਂ ਗੁਰਸਿੱਖ ਨੇ ਕਿਹਾ ਨਾ, ਕਹਿੰਦਾ ਵੀ ਤੈਨੂੰ ਭਾਈ ਗੁਰੂ ਅਰਜਨ ਦੇਵ ਜੀ ਨੇ ਆਖਿਆ ਵੀ ਤੈਨੂੰ ਪ੍ਰਸ਼ਾਦਾ ਲੰਗਰ ਵਿੱਚੋਂ ਨਹੀਂ ਮਿਲਣਾ, ਆਪ ਲੱਕੜਾਂ ਲੈ ਕੇ ਆ, ਉਹਦੇ ਵਿੱਚੋਂ ਕੁਛ ਲੱਕੜਾਂ ਤੂੰ ਵੇਚ ਦਿਆ ਕਰ, ਆਪਦੀ ਕਮਾਈ ਕਰਿਆ ਕਰ, ਤੇ ਉਹਦੇ ਵਿੱਚੋਂ ਕੁਛ ਲੱਕੜਾਂ ਗੁਰੂ ਘਰ ਦੇ ਦਿਆ ਕਰ।
ਇੱਕ ਸਿੱਖ ਦੇ ਜੀਵਨ ਵਿੱਚੋਂ ਦੋ ਜੀਵਨ ਘੜੇ ਸੀ ਗੁਰੂ ਸਾਹਿਬ ਜੀ ਨੇ ਪਿਆਰਿਓ। ਪਹਿਲਾਂ ਤਾਂ ਜਿਹੜਾ ਗੁਰੂ ਘਰ ਵਿੱਚ ਰਹਿੰਦਾ ਹੈ ਉਹਦਾ ਜੀਵਨ ਘੜਿਆ ਵੀ ਉਹਨੇ ਕਿਵੇਂ ਕਮਾਈ ਕਰਨੀ ਹੈ ਗੁਰੂ ਘਰ ਦੇ ਵਿੱਚ ਰਹਿ ਕੇ ਵੀ। ਇੱਕ ਉਹ ਜੀਵਨ ਹੈ ਜਿਹੜਾ ਗ੍ਰਹਿਸਥੀ ਜੀਵਨ ਹੈ, ਬਾਹਰ ਰਹਿ ਕੇ ਵੀ ਗੁਰੂ ਦੀ ਸੇਵਾ ਕਿਵੇਂ ਕਰਨੀ, ਭਾਈ ਮੰਝ ਜੀਵਨ ਚੋਂ ਮਿਲਦਾ। ਜਦੋਂ ਗੁਰ ਗੁਰਸਿੱਖ ਨੇ ਦੱਸਿਆ, ਕਿਹਾ ਨਾ ਵੀ ਭਾਈ ਮੰਝ, ਤੈਨੂੰ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਆਖਿਆ ਵੀ ਤੈਨੂੰ ਲੰਗਰ ਵਿੱਚੋਂ ਪ੍ਰਸ਼ਾਦਾ ਨਹੀਂ ਛਕਾਉਣਾ ਗਾ। ਕਹਿੰਦੇ ਛਾਲ ਮਾਰ ਕੇ ਖੜਾ ਹੋ ਗਿਆ ਭਾਈ ਮੰਝ, ਛਾਲ ਮਾਰ ਕੇ ਚਿਹਰੇ ਤੇ ਨੂਰ ਆ ਗਿਆ ਇੱਕਦਮ, ਖੁਸ਼ੀ ਵੈਰਾਗ ਦਾ ਜਲ ਚੱਲਿਆ। ਤੇ ਗੁਰਸਿੱਖ ਨੂੰ ਕਹਿੰਦਾ ਨਾ, ਕਹਿੰਦੇ ਗੁਰਸਿੱਖਾ ਹੱਥ ਬੰਨ੍ਹ ਕੇ ਕਹਿੰਦਾ ਵੀ ਮੈਨੂੰ ਨਾ ਜਿਵੇਂ ਗੁਰੂ ਅਰਜਨ ਦੇਵ ਮਹਾਰਾਜ ਨੇ ਆਖਿਆ ਸੀ ਨਾ, ਉਵੇਂ ਮੈਨੂੰ ਇੱਕ ਵਾਰੀ ਬਚਨ ਹੋਰ ਸੁਣਾ ਦੇ, ਮੇਰੇ ਕੰਨਾਂ ਹੋਰ ਸੁਣਨਾ ਚਾਹੁੰਦੇ ਆ। ਕਹਿੰਦੇ ਜਦੋਂ ਆਖਿਆ ਨਾ ਇਹ ਗੱਲ ਵੀ ਮੈਨੂੰ ਇੱਕ ਵਾਰੀ ਹੋਰ ਸੁਣਾ, ਕਹਿੰਦੇ ਵੀ ਤੈਨੂੰ ਭਾਈ ਐਂ ਆਖਿਆ ਗੁਰੂ ਅਰਜਨ ਦੇਵ ਮਹਾਰਾਜ ਨੇ ਵੀ ਭਾਈ ਮੇ ਭਾਈ ਮੰਝ ਦੇ ਉੱਤੇ ਮੇਰੀ ਬਹੁਤ ਖੁਸ਼ੀ ਹੈ, ਤੇ ਭਾਈ ਮੰਝ ਨੂੰ ਕਹਿ ਦਿਓ ਵੀ ਅੱਜ ਤੋਂ ਬਾਅਦ ਲੰਗਰ ਤੋਂ ਪ੍ਰਸ਼ਾਦਾ ਨਹੀਂ ਛਕਣਾ, ਆਪਣੀ ਕਿਰਤ ਦੇ ਕਿਰਤ ਕਰਕੇ ਤੂੰ ਲੱਕੜਾਂ ਲੈ ਕੇ ਆਉਣੀਆਂ ਤੇ ਲੱਕੜਾਂ ਵੇਚ ਕੇ ਆਪਦੇ ਪਰਿਵਾਰ ਦਾ ਗੁਜ਼ਾਰਾ ਚਲਾ, ਆਪਦੇ ਸਰੀਰ ਦਾ ਗੁਜ਼ਾਰਾ ਚਲਾ, ਤੇ ਗੁਰੂ ਘਰ ਦੇ ਦੇ ਪ੍ਰਸ਼ਾਦਾ ਜਿਹੜਾ ਤੂੰ ਬਾਹਰੋਂ ਛਕਣਾ, ਗੁਰੂ ਘਰ ਦੇ ਵਿੱਚ ਨਹੀਂ ਛਕਣਾ ਗਾ। ਇਹ ਗੱਲ ਆਖੀ ਸੀ ਤੇ ਭਾਈ ਮੰਝ ਨੇ ਛਾਲ ਮਾਰ ਖੜਾ ਹੋ ਗਿਆ ਸੀਗਾ। ਤੇ ਉਹ ਵੀ ਜੀਵਨ ਸੀ ਪਿਆਰਿਓ, ਤੇ ਅੱਜ ਵੀ ਜੀਵਨ ਸੀ। ਜੇ ਮਾੜਾ ਜਿਹਾ ਕੋਈ ਗੁਰੂ ਘਰ ਸਾਨੂੰ ਕਹਿ ਦੇ, ਅਸੀਂ ਤਾਂ ਐਂ ਆਉਣੇ ਆ, ਉੱਡ ਕੇ ਆਉਣੇ ਆ ਅਸੀਂ ਤਾਂ, ਵੀ ਸਾਨੂੰ ਐਂ ਬੋਲਤਾ ਗੁਰੂ ਘਰ, ਸਾਨੂੰ ਐਂ ਬੋਲਤਾ ਗੁਰੂ ਘਰ ਚੋਂ। ਸੋ ਆਪਦੇ ਵੱਲ ਝਾਤੀ ਮਾਰ ਕੇ ਵੇਖ ਗਏ ਸੀ ਭਾਈ। ਗੁਰੂ ਜੀ ਕਹਿੰਦੇ ਪ੍ਰਭ ਕੀ ਆਗਿਆ ਮਾਨੈ ਮਾਥੈ, ਉਸ ਤੇ ਚੌਗੁਣ ਕਰੈ ਨਿਹਾਲ। ਗੁਰੂ ਦੀ ਖੁਸ਼ੀ ਮਿਲ ਜਾਂਦੀ ਚਾਰ ਗੁਣਾ ਪਿਆਰੋ, ਚਾਰ ਗੁਣਾ ਨਿਹਾਲ ਕਰ ਦਿੰਦਾ ਨਾਨਕ ਸਾਹਿਬ ਸਦਾ ਦਿਆਲ। ਗੁਰੂ ਕਹਿੰਦੇ ਉਹਦੇ ਉੱਤੇ ਫਿਰ ਸਦਾ ਹੀ ਦਿਆਲ ਹੈ। ਜਿਹਦੇ ਉੱਤੇ ਪ੍ਰਮਾਤਮਾ ਮਾਲਕ ਦਿਆਲ ਹੋ ਜਾਂਦਾ ਨਾ ਪਿਆਰਿਓ, ਫਿਰ ਦੁਨੀਆ ਵਿੱਚ ਉਸ ਮਨੁੱਖ ਨੂੰ ਕੋਈ ਵੀ ਹਰਾ ਨਹੀਂ ਸਕਦਾ। ਉਸ ਮਨੁੱਖ ਉਹ ਮਨੁੱਖ ਸਦਾ ਆਪਣੀ ਬਾਜੀ ਜਿੱਤ ਜਾਂਦੇ ਹੈ ਜਿਨ੍ਹਾਂ ਦੇ ਉੱਤੇ ਗੁਰੂ ਦੀ ਕਿਰਪਾ ਹੋ ਜਾਂਦੀ ਹੈ। ਸੋ ਆਈਆਂ ਹੋਈਆਂ ਸੰਗਤਾਂ ਦਾ ਤਹਿ ਦਿਲ ਤੋਂ ਧੰਨਵਾਦ ਹੈ। ਗੁਰੂ ਘਰ ਦੀ ਪ੍ਰਬੰਧਕ ਕਮੇਟੀ ਦਾਸ ਗ੍ਰੰਥੀ ਸਿੰਘ ਵੱਲੋਂ ਭਾਈ ਸੰਗਤਾਂ ਨੂੰ ਜੀ ਆਇਆਂ ਨੂੰ। ਸਮਾਂ ਭਲਾਂ ਦੀ ਅੱਜ ਆਪਾਂ ਵੱਧ ਲੈਤਾ ਦਸ ਮਿੰਟ, ਸੰਗਰਾਂਦ ਦਾ ਦਿਹਾੜਾ ਹੈ ਭਾਈ, ਤਾਂ ਕਰਕੇ ਸਮਾਂ ਥੋੜ੍ਹਾ ਜਿਹਾ ਆਪਾਂ ਦਸ ਮਿੰਟ ਵੱਧ ਲਿੱਤਾ ਗਾ। ਸੋ ਆਈਆਂ ਹੋਈਆਂ ਸੰਗਤਾਂ ਇਸੇ ਤਰ੍ਹਾਂ ਹੀ ਭਾਈ ਜੋ ਗੁਰੂ ਘਰ ਵਿਖੇ ਹਾਜ਼ਰੀ ਲਵਾਉਣੀ ਹੈ, ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ। ਸਾਵਣ ਮਹੀਨੇ ਦੀ ਸੰਗਰਾਂਦ, ਜੋ ਸਾਵਣ ਦਾ ਮਹੀਨਾ ਚੜ੍ਹਿਆ, ਇੱਕ ਵਾਰ ਫੇਰ ਸਾਰੇ ਨਗਰ ਦੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਅਕਾਲ ਪੁਰਖ ਵਾਹਿਗੁਰੂ ਸਭ ਦੇ ਘਰ ਸੁੱਖ ਸ਼ਾਂਤੀ ਬਖਸ਼ ਕੇ ਰੱਖੇ, ਮੇਲ ਜੋਲ ਇਤਫਾਕ ਸਤਿਗੁਰੂ ਬਖਸ਼ ਕੇ ਰੱਖੇ। ਆਓ ਜੀ ਸਾਰੇ ਜਪੀਏ। ਪਰ ਕਾ ਬੁਰਾ ਨਾ ਰਾਖੋ ਚੀਤਾ, ਪਰ ਕਾ ਬੁਰਾ ਨਾ ਰਾਖੋ ਚੀਤਾ।